ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Prime Idea TV ਤੇ ਮੈਂ Pardeep Kasba. ਦੋਸਤੋ, ਅੱਜ ਆਪਾਂ ਮਲੇਰਕੋਟਲਾ ਰੋਡ dhuri ਕੋਲ ਆਏ ਹੋਏ ਆ, ਜਿੱਥੇ ਘੁਲਾੜ ਹੈ। ਆ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਔਰ ਬਾਈ ਦਾਵਾ ਵੀ ਕਰਦਾ ਵੀ ਜਿਹੜਾ ਸਾਡਾ ਸਮਾਨ ਹੈ ਪੂਰਾ ਪਿਓਰ ਹੈ ਤੇ ਜੋ ਬੰਦਾ ਇਹ 'ਚ ਮਿਲਾਵਟ ਸਾਬਤ ਕਰੂਗਾ ਅਸੀਂ ਉਹਨੂੰ ਬਕਾਇਦਾ ਇਨਾਮ ਵੀ ਦੇਵਾਂਗੇ। ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀ ਇਹਨਾਂ ਦੇ ਘੁਲਾੜ ਦੇ ਵਿੱਚ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਰੱਖੀਆਂ ਹੋਈਆਂ ਨੇ ਤੇ ਕਿਵੇਂ ਬਣਾਉਂਦੇ ਨੇ, ਤੇ ਇਹ ਬਾਈ ਜਿਹੜੇ ਨੇ ਵੀ ਕਿਵੇਂ ਉਸ ਨੂੰ ਦਾਵਾ ਕਰਦੇ ਨੇ ਵੀ ਸਾਡਾ ਜਿਹੜਾ ਸਮਾਨ ਸ਼ੁੱਧ ਹੈ। ਆਪਾਂ ਬਾਈ ਤੋਂ ਹੀ ਜਾਣਾਂਗੇ। ਹਾਂਜੀ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਇਹ ਬਾਈ ਜੀ ਤੁਹਾਡਾ ਨਾਂ ਕੀ ਹੈ ਜੀ?
ਹਰਮਨਦੀਪ ਸਿੰਘ ਜੀ।
ਅੱਛਾ ਹਰਮਨ ਵੀ, ਤੁਸੀਂ ਇਹ ਜਿਹੜਾ ਤੁਹਾਡਾ ਘੁਲਾੜ ਆ, ਇਸ ਘੁਲਾੜ ਤੇ ਤੁਸੀਂ ਜਿਹੜਾ ਗੁੜ ਦੀਆਂ ਕਿੰਨੀਆਂ ਵੈਰਾਈਟੀਆਂ ਤਿਆਰ ਕਰਦੇ ਹੋ ਤੇ ਕਿਹੜੀ ਕਿਹੜੀਆਂ ਨੇ?
ਆਪਣੇ ਕੋਲ ਹੋ ਜਾਂਦੇ ਨੇ ਦਸ ਬਾਰਾਂ ਆਈਟਮਾਂ।
ਅੱਛਾ ਜੀ।
ਮਤਲਬ ਤਿਲਾਂ ਦੀ ਟਿੱਕੀ, ਤਿਲਾਂ ਵਾਲੀਆਂ ਪਿੰਨੀਆਂ ਹੈ ਨਾ, ਖੋਪੇ ਵਾਲੀ ਟਿੱਕੀ, ਖੋਪੇ ਦੀਆਂ ਪਿੰਨੀਆਂ, ਅਲਸੀ ਵਾਲੀ ਟਿੱਕੀ, ਗਿਰੀਆਂ ਵਾਲੀ ਟਿੱਕੀ, ਸੌਂਫ ਵਾਲੀ ਟਿੱਕੀ, ਚਨੇ ਹੋ ਗਏ, ਚਨਿਆਂ ਨੂੰ ਗੁੜ ਲਾ ਕੇ ਹੈ ਨਾ, ਗੁੜ ਸ਼ੱਕਰ ਹੋ ਗਿਆ, ਔਰਗੈਨਿਕ ਗੁੜ ਵੀ ਹੈਗਾ ਹੈ।
ਹਾਂ ਹਾਂ ਹੂੰ ਹਾਂਜੀ ਹਾਂਜੀ।
ਮੰਨ ਲਓ ਵੀ ਦੂਆ ਪੀੜੀ ਵਾਲਾ ਗੁੜ ਹੋ ਗਿਆ, ਚੌਰਸ ਗੁੜ ਹੋ ਗਿਆ, ਹੋ ਜਾਂਦੀਆਂ ਦਸ ਬਾਰਾਂ ਆਈਟਮਾਂ ਜੀ।
ਅੱਛਾ ਬਾਈ ਜੀ, ਇਸ ਰੋਡ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਘੁਲਾੜ ਨੇ ਵੀ ਉਹ ਵੀ ਹੈਗੇ ਨੇ ਔਰ ਸਾਰੇ ਦਾਅਵਾ ਕਰਦੇ ਨੇ ਵੀ ਸਾਡਾ ਜਿਹੜਾ ਗੁੜ ਪਿਓਰ ਹੈ ਤੇ ਬਿਨਾਂ ਮਿਲਾਵਟ ਤੋਂ ਆ। ਤੁਸੀਂ ਕੀ ਤੁਹਾਡਾ ਗੁੜ ਜਿਹੜਾ ਪਿਓਰ ਔਰ ਬਿਨਾਂ ਮਿਲਾਵਟ ਤੋਂ, ਇਸ ਗੱਲ ਦਾ ਤੁਸੀਂ ਦਾਅਵਾ ਕਰ ਸਕਦੇ ਹੋ?
ਹਾਂਜੀ, ਸਾਡਾ ਸੌ ਪਰਸੈਂਟ ਦਾਅਵਾ ਜੀ ਇਹ ਗੱਲ ਦਾ ਵੀ ਸਾਡਾ ਪਿਓਰ ਆ, ਕੋਈ ਇਹਦੇ ਵਿੱਚ ਮਿਲਾਵਟ ਸਾਬਤ ਕਰਦੇ ਅਸੀਂ ਬੰਦੇ ਨੂੰ ਬਕਾਇਦਾ ਇਨਾਮ ਦੇਵਾਂਗੇ।
ਅੱਛਾ, ਕੀ ਇਨਾਮ ਦੇਵੋਗੇ ਬੰਦਾ ਜੇ ਮੰਨ ਲਓ ਕੋਈ ਬੰਦਾ ਸਾਬਤ ਕਰ ਦਿੰਦਾ ਹੈਗਾ, ਔਰ ਕਿਸ ਸ਼ਰਤ ਤੇ?
ਪਹਿਲੀ ਗੱਲ ਤਾਂ ਜਿੱਦਣ ਸਾਬਤ ਹੋ ਗਿਆ ਅਸੀਂ ਘੁਲਾੜ ਹੀ ਬੰਦ ਕਰ ਦਾਂਗੇ, ਜਿੰਦਾ ਹੀ ਲਾ ਦਾਂਗੇ ਬਸ। ਸਾਡੀ ਤਾਂ ਪਹਿਲੀ ਤਾਂ ਸ਼ਰਤ ਇਹੀ ਹੈ ਵੀ ਜਿੱਦਣ ਕੋਈ ਮਿਲਾਵਟ ਸਾਬਤ ਹੋ ਗਈ ਨਾ, ਚਾਹੇ ਕੋਈ ਸਰਕਾਰੀ ਅਫਸਰ ਹੈ ਨਾ, ਚਾਹੇ ਕੋਈ ਵੀ ਹੈ, ਜਿਵੇਂ ਛਾਪੇ ਪੈਂਦੇ ਨੇ ਸਾਡੇ ਇੱਥੇ ਕੋਈ ਹੋ ਗਿਆ, ਅਸੀਂ ਉਹਦੇ ਘੁਲਾੜ ਨੂੰ ਜਿੰਦਾ ਲਾ ਦਾਂਗੇ, ਬਕਾਇਦਾ ਇਨਾਮ ਵੀ ਪੰਜਾਹ ਹਜ਼ਾਰ ਦਾ ਦੇਵਾਂਗੇ ਨਾਲੇ।
ਅੱਛਾ। ਹੂੰ ਹੂੰ ਅੱਛਾ, ਇਹ ਬਾਈ ਜੀ ਤੁਸੀਂ ਜਦੋਂ ਇਹ ਘੁਲਾੜ ਖੋਲ੍ਹਿਆ ਗਾ, ਇੱਥੇ ਤੁਸੀਂ ਮਤਲਬ ਇਹਦੀ ਸ਼ੁੱਧਤਾ ਦੇ ਲਈ ਗੁੜ ਦੀਆਂ ਜਾਂ ਮਟੀਰੀਅਲ ਤਿਆਰ ਕਰਦੇ ਕਿਹੜੀ ਚੀਜ਼ਾਂ ਦਾ ਤੁਸੀਂ ਧਿਆਨ ਰੱਖਦੇ ਹੋ ਫਿਰ?
ਇੱਕ ਤਾਂ ਜੀ ਇੱਥੇ ਸਾਫ਼ ਸਫਾਈ, ਜਿਵੇਂ ਅੰਦਰ ਅਸੀਂ ਜਾਣ ਜਾਣ ਨਹੀਂ ਦਿੰਦੇ ਹਰੇਕ ਨੂੰ, ਜੁੱਤੀ ਜੁੱਤੀ ਲਾਹ ਕੇ ਜਾਂਦੇ ਤਕਰੀਬਨ ਅੰਦਰ ਜਾਂਦੇ, ਮਿੱਟੀ ਮਿੱਟੀ ਘੱਟੇ ਤੋਂ ਹੈ ਨਾ, ਬਾਕੀ ਮੱਖੀਆਂ ਮੁੱਖੀਆਂ ਤੋਂ ਸਾਫ਼ ਸਫਾਈ।
ਹੂੰ
ਬਾਕੀ ਸਵੇਰੇ ਸ਼ਾਮ ਇਹਦੀ ਧੋ ਕੇ ਚਲਾਉਂਦੇ ਹਾਂ ਸਾਰਾ ਸਿਸਟਮ, ਜਿਹੜਾ ਮਿੱਠਾ ਹੁੰਦਾ ਉਹਦੇ ਮੱਖੀ ਮੁੱਖੀ ਨਹੀਂ ਫਿਰ ਆਉਂਦੀ, ਪੂਰਾ ਖਾਸ ਧਿਆਨ ਰੱਖਦੇ ਹਾਂ ਜੀ ਇਹ ਚੀਜ਼ ਦਾ।
ਅੱਛਾ ਬਾਈ, ਜੇ ਮੰਨ ਲਓ ਤੁਹਾਡੇ ਘੁਲਾੜ ਦੇ ਉੱਤੋਂ ਕੋਈ ਦੂਰੋਂ ਪਿੰਡਾਂ ਤੋਂ, ਮੰਨ ਲਓ ਹੋਰ ਥਾਂ ਤੋਂ, ਮਤਲਬ ਵੀਹ ਪੱਚੀ ਕਿਲੋਮੀਟਰ ਤੇ ਤੁਹਾਡੇ ਘੁਲਾੜ ਦੇ ਉੱਤੋਂ ਗੁੜ ਲੈਣ ਆਵੇ, ਉਹਨਾਂ ਨੂੰ ਫਿਰ ਤੁਸੀਂ ਵੱਖਰਾ ਡਿਸਕਾਊਂਟ ਵੀ ਦਿੰਦੇ ਹੋ ਜਾਂ ਫਿਰ ਤੁਸੀਂ ਮਤਲਬ ਉਹੀ ਰੇਟ ਰੱਖਦੇ ਹੋ, ਕਿਵੇਂ ਕਰਦੇ?
ਹਾਂਜੀ, ਡਿਸਕਾਊਂਟ ਤਾਂ ਕੋਈ ਨਹੀਂ ਹੁੰਦਾ, ਆਪਣੇ ਤਾਂ ਰੇਟ ਫੁੱਲ ਹੀ ਨੇ ਜੀ, ਫਿਰ ਕੋਈ ਬਚਦਾ ਨਹੀਂ ਹੈਗਾ ਇੰਨਾ ਡਿਸਕਾਊਂਟ ਦੇ ਕੇ ਤਾਂ ਹੈ ਨਾ।
ਹਾਂਜੀ।
ਇਹ ਤਾਂ ਜਾਣੀ ਕਿ ਆਪਣਾ ਪਿਓਰਟੀ ਦੀ ਆਪਣੀ ਸ਼ੁੱਧਤਾ ਦੀ ਸੌ ਪਰਸੈਂਟ ਗਰੰਟੀ ਹੈ। ਆਪਾਂ ਅਗਲੇ ਨੂੰ ਕਹਿੰਦੇ ਵੀ ਜਿਹੋ ਜਿਹਾ ਅਗਲਾ ਭਾਲਦਾ ਵੀ ਸ਼ੁੱਧ ਹੈ, ਕੋਈ ਮਸਾਲਾ ਨਹੀਂ, ਅਗਲਾ ਬਥੇਰਾ ਕੋਈ ਚੀਨੀ ਤਾਂ ਨਹੀਂ ਨਾ ਭਾਈ, ਐਸੀ ਕੋਈ ਚੀਜ਼ ਨਹੀਂ ਵੀ ਸ਼ੁੱਧ ਹੈ ਸਾਡਾ। ਰੇਟ ਤਾਂ ਚੱਲ ਪੰਜ ਚਾਰ ਰੁਪਈਏ ਮਹਿੰਗਾ ਹੋ ਸਕਦਾ ਸਾਡਾ, ਪਰ ਸ਼ੁੱਧ ਸੌ ਪਰਸੈਂਟ ਹੈ।
ਅੱਛਾ ਬਾਈ ਜੀ, ਜਿਹੜੇ ਲੋਕ ਮਿਲਾਵਟਾਂ ਕਰਦੇ ਨੇ ਇਹਦੇ ਵਿੱਚ ਕੀ ਮਿਲਾਵਟ ਕਰ ਸਕਦੇ ਨੇ? ਮੰਨ ਲਓ ਗੁੜ ਦੇ ਵਿੱਚ ਲੋਕ ਅਕਸਰ ਮਿਲਾਵਟਾਂ ਕਰਦੇ ਨੇ, ਜਿਵੇਂ ਤੁਸੀਂ ਤਾਂ ਸ਼ੁੱਧ ਰੱਖਦੇ ਹੋ, ਤੁਹਾਡਾ ਮੈਂ ਆਪ ਵੀ ਆ ਕੇ ਅੰਦਰ ਜਿਹੜਾ ਘੁਲਾੜ ਦੇਖਿਆ ਗਾ, ਬਣਦਾ ਵੀ ਦੇਖਿਆ ਗਾ, ਇਹ 'ਚ ਕੀ ਕੀ ਮਿਲਾਵਟਾਂ ਹੋ ਸਕਦੀਆਂ ਨੇ ਗੁੜ ਦੇ ਵਿੱਚ?
ਆਪਾਂ ਨੇ ਮਿਲਾਵਟ ਕਦੇ ਕਰੀ ਨਹੀਂ, ਇਹਦੇ ਬਾਰੇ ਆਪਾਂ ਨੂੰ ਬਹੁਤਾ ਪਤਾ ਨਹੀਂ। ਹਾਂ ਬਈ ਚੀਨੀ ਚੂਨੀ ਜ਼ਰੂਰ ਹਜੇ ਲੋਕ ਸਾਨੂੰ ਜ਼ਰੂਰ ਦੱਸ ਦਿੰਦੇ ਨੇ ਭਾਈ ਇਹ 'ਚ ਚੀਨੀ ਤਾਂ ਨਹੀਂ ਪਾਈ। ਅਸੀਂ ਸਾਨੂੰ ਚੀਨੀ ਹੋ ਗਿਆ ਜਾਂ ਮਸਾਲੇ ਮਸੂਲੇ ਜੇ ਲੋਕ ਹੀ ਦੱਸਦੇ ਨੇ ਆ ਕੇ ਵੀ ਭਾਈ ਪਾਇਆ ਤਾਂ ਨਹੀਂ ਕੁਛ। ਅਸੀਂ ਕਿਹਾ ਅਸੀਂ ਤਾਂ ਬਈ ਕੁਛ ਨਹੀਂ ਪਾਇਆ, ਸਾਹਮਣੇ ਬਹਿ ਕੇ ਕਢਵਾ ਲਓ ਚਾਹੇ, ਸਾਨੂੰ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਸਾਹਮਣੇ ਕੁਰਸੀ 'ਤੇ ਬੈਠੋ, ਸਾਹਮਣੇ ਕੱਢ ਕੇ ਪੈਕ ਕਰਕੇ ਦੇਵਾਂਗੇ। ਅਸੀਂ ਕਦੇ ਕਰੀ ਨਹੀਂ, ਇਹ ਚੀਜ਼ ਬਾਰੇ ਸਾਨੂੰ ਪਤਾ ਨਹੀਂ।
ਅੱਛਾ, ਅ, ਹੋਰ ਆਪਣੇ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਕੋਈ ਤੁਸੀਂ ਖਾਸ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਘੁਲਾੜ ਵੱਲੋਂ?
ਮੈਸੇਜ ਤਾਂ ਕੋਈ ਨਾ ਕੋਈ ਨਹੀਂ ਹੈਗਾ ਜੀ। ਆਪਾਂ ਤਾਂ ਕਹਿੰਦੇ ਵੀ ਚੀਜ਼ ਸ਼ੁੱਧ ਖਾਓ, ਜਿੱਥੋਂ ਮਰਜ਼ੀ ਲੈ ਲਓ, ਰੇਟ ਪਿੱਛੇ ਨਾ ਜਾਇਆ ਕਰੋ। ਉਹਨਾਂ ਲੋਕ ਜ਼ਰੂਰ ਥੋੜ੍ਹਾ ਜਿਹਾ ਕਹਿਣ ਲੱਗ ਜਾਂਦੇ ਰੇਟ ਵੱਧ ਆ, ਹੈ ਨਾ। ਪਿਓਰ ਪਿਓਰਟੀ ਦੇਖੋ, ਰੇਟ ਨਾ ਦੇਖੋ, ਪਿਓਰਟੀ ਦੇਖਣੀ ਚਾਹੀਦੀ ਆਪਾਂ ਨੂੰ। ਇਹ ਡਿਸ਼ ਹੈ ਆਪਣੀ, ਇਹ ਆਪਾਂ ਥੋੜ੍ਹੀ ਖਾਣੇ ਤੋਂ ਛੱਡ ਕੇ ਇਹ ਖਾਣੀ ਚਾਹੀਦੀ, ਜਿਵੇਂ ਆਪਣੇ ਬਜ਼ੁਰਗ ਪਹਿਲਾਂ ਖਾਂਦੇ ਤੇ ਹੈ ਨਾ ਰੋਟੀ ਤੋਂ ਬਾਅਦ, ਅਸੀਂ ਉਹਨਾਂ ਵਾਲੇ ਛੱਡ ਕੇ ਇਹ ਸਾਨੂੰ ਖਾਣੀ ਚਾਹੀਦੀ, ਬਕਾਇਦਾ ਆਪਣੇ ਖਾਣੇ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਗੁੜ ਨੂੰ।
ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ, thank you, ਧੰਨਵਾਦ।
ਦੋਸਤੋ, ਇਹ ਸਨ ਹਰਮਨਦੀਪ ਸਿੰਘ, ਮਾਲਕ ਨੇ ਘੁਲਾੜ ਦੇ। ਜਿੰਨੇ ਵਿਸ਼ਵਾਸ ਨਾਲ ਇਹਨਾਂ ਨੇ ਕਿਹਾ, ਦੋਸਤੋ ਆਓ ਇੱਕ ਵਾਰੀ ਇੱਥੇ ਤੁਸੀਂ ਵਿਜ਼ਿਟ ਕਰਕੇ ਜਾਓ ਤੇ ਗੁੜ ਦਾ ਟੇਸਟ ਦੇਖੋ, ਤੇ ਮਿਲਾਵਟ ਅਗਰ ਸਾਬਤ ਕਰਦੇ ਹੋ ਤਾਂ ਤੁਸੀਂ ਇਹਨਾਂ ਤੋਂ ਨਗਦ ਪੰਜਾਹ ਹਜ਼ਾਰ ਦਾ ਇਨਾਮ ਵੀ ਪ੍ਰਾਪਤ ਕਰ ਸਕਦੇ ਹੋ।